jalandhar ਦੇ ਗੁਰਕਵਲ ਸਿੰਘ ਦੇ ਘਰ ਵੀ ਜਸ਼ਨ ਦਾ ਮਾਹੌਲ ਹੈ। ਤੁਹਾਨੂੰ ਦੱਸ ਦਈਏ ਕਿ ਗੁਰਕਵਲ ਸਿੰਘ ਨੇ UPSC ਦੇ ਇਮਤਿਹਾਨਾਂ ਦੇ ਵਿੱਚ ਜਿਹੜਾ ਹੈ ਕਿ 353ਵਾਂ ਰੈਂਕ ਹਾਸਲ ਕੀਤਾ ਹੈ।
ਤਾਂ ਮੈਨੂੰ ਬਹੁਤ ਖੁਸ਼ੀ ਹੈ ਤੇ ਸੈਟੀਸਫਾਈਡ ਹਾਂ ਤੇ ਵੈਰੀ ਮੱਚ ਗ੍ਰੇਟਫੁਲ ਹਾਂ ਕਿ ਮੇਰਾ ਨਾਮ ਇਸ ਲਿਸਟ 'ਚ ਆਇਆ। ਸ਼ੁਰੂ ਤੋਂ ਹੀ ਡਿਊਰਿੰਗ ਮਾਈ ਸਕੂਲ ਡੇਜ਼ ਮੈਂ ਆਪਣੇ ਫਾਦਰ ਨੂੰ ਕੰਮ ਕਰਦੇ ਦੇਖਿਆ ਐਡਮਿਨਿਸਟ੍ਰੇਸ਼ਨ ਦੇ ਵਿੱਚ। He was an ATC in district administration and ਇੱਕ ਉਹ ਮੋਟੀਵੇਸ਼ਨ ਸੀਗੀ।
ਸਾਡੇ ਵਾਸਤੇ ਤੇ ਇਹ ਤੋਂ ਹੋਰ ਵਧੀਆ ਖੁਸ਼ੀ ਦਾ ਪਲ ਹੋ ਹੀ ਨਹੀਂ ਸਕਦਾ ਕੋਈ। ਅਸੀਂ ਤੇ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਦੀ ਬਖਸ਼ਿਸ਼ ਨਾਲ ਹੀ ਇੱਥੇ ਤੱਕ ਸਾਡਾ ਬੱਚਾ ਪਹੁੰਚਿਆ। ਤੇ ਅਸੀਂ ਇਹੀ ਵਿਸ਼ ਕਰਦੇ ਹਾਂ ਕਿ ਸਾਡਾ ਬੱਚੇ ਨੂੰ ਜਿਹੜੀ ਵੀ ਮਿਲਦੀ ਹੈ ਪੋਸਟ, IAS ਮਿਲਦੀ ਹੈ, IPS ਮਿਲਦੀ ਹੈ, ਉਹ ਆਪਣਾ ਇਮਾਨਦਾਰੀ ਨਾਲ ਕੰਮ ਕਰੇ, ਤਗੜਾ ਹੋ ਕੇ ਮਿਹਨਤ ਕਰੇ।
ਬੀਤੇ ਦਿਨ ਤੋਂ ਹੀ UPSC result ਆਉਣ ਤੋਂ ਬਾਅਦ jalandhar ਦੇ ਗੁਰਕਵਲ ਸਿੰਘ ਦੇ ਘਰ ਵੀ ਜਸ਼ਨ ਦਾ ਮਾਹੌਲ ਹੈ। ਤੁਹਾਨੂੰ ਦੱਸ ਦਈਏ ਕਿ ਗੁਰਕਵਲ ਸਿੰਘ ਨੇ UPSC ਦੇ ਇਮਤਿਹਾਨਾਂ ਦੇ ਵਿੱਚ ਜਿਹੜਾ ਹੈ ਕਿ 353ਵਾਂ ਰੈਂਕ ਹਾਸਲ ਕੀਤਾ ਹੈ। ਤੇ ਹੁਣ ਅਸੀਂ ਗੁਰਕਵਲ ਸਿੰਘ ਨਾਲ ਗੱਲ ਕਰਦੇ ਹਾਂ ਕਿ ਉਸ ਨੂੰ ਇਹ ਪ੍ਰੇਰਨਾ ਕਿੱਥੋਂ ਮਿਲੀ ਔਰ ਕਿਸ ਤਰ੍ਹਾਂ ਇਹਨੇ ਆਪਣੀ ਜਿਹੜੀ ਹੈ ਕਿ ਮਿਹਨਤ ਕੀਤੀ ਔਰ ਇਸ ਮੁਕਾਮ ਤੱਕ ਪਹੁੰਚਿਆ। ਗੁਰਕਵਲ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ Ajit Web TV ਤੇ ਬਹੁਤ-ਬਹੁਤ ਸਵਾਗਤ ਹੈ ਤੇ ਬਹੁਤ-ਬਹੁਤ ਮੁਬਾਰਕ ਹੈ ਇਸ ਮੁਕਾਮ ਤੱਕ ਪਹੁੰਚਣ ਲਈ।
Thank you so much sir, thank you ਕਿ ਤੁਸੀਂ ਸਾਡਾ ਵਧੀਆ ਇੰਟਰਵਿਊ ਲੈ ਰਹੇ ਹੋ ਕਿ ਇਸ ਅਕੰਪਲਿਸ਼ਮੈਂਟ 'ਤੇ। ਤਾਂ ਮੈਨੂੰ ਬਹੁਤ ਖੁਸ਼ੀ ਹੈ ਤੇ ਸੈਟੀਸਫਾਈਡ ਹਾਂ ਤੇ ਵੈਰੀ ਮੱਚ ਗ੍ਰੇਟਫੁਲ ਹਾਂ ਕਿ ਮੇਰਾ ਨਾਮ ਇਸ ਲਿਸਟ 'ਚ ਆਇਆ।
ਗੁਰਕਵਲ ਸਿੰਘ, ਕਿਸ ਤਰ੍ਹਾਂ ਤੁਹਾਡੇ ਮਨ 'ਚ ਆਇਆ ਸੀਗਾ ਕਿ ਸਿਵਲ ਸਰਵਿਸਿਜ਼ ਦੇ ਵੱਲ ਜਾਣਾ?
ਹਾਂਜੀ ਸਰ, ਇਹ ਕਾਫੀ ਕੰਪਲਿਕੇਟਿਡ ਕੁਐਸਚਨ ਹੈਗਾ। ਸ਼ੁਰੂ ਤੋਂ ਹੀ ਡਿਊਰਿੰਗ ਮਾਈ ਸਕੂਲ ਡੇਜ਼ ਮੈਂ ਆਪਣੇ ਫਾਦਰ ਨੂੰ ਕੰਮ ਕਰਦੇ ਦੇਖਿਆ ਐਡਮਿਨਿਸਟ੍ਰੇਸ਼ਨ ਦੇ ਵਿੱਚ। He was an ATC in district administration and ਇੱਕ ਉਹ ਮੋਟੀਵੇਸ਼ਨ ਸੀਗੀ। ਤੇ ਫਿਰ ਡਿਊਰਿੰਗ ਕਾਲਜ ਡੇਜ਼ ਮੈਨੂੰ ਲਾਸਟ ਈਅਰ ਦੇ ਵਿੱਚ ਇੱਕ ਕਲਿੱਕ ਹੋਇਆ ਕਿ I should go for civil services and ਤੇ ਮੇਰਾ ਇਹੀ ਏਮ ਸੀ ਕਿ ਮੈਂ IAS ਵੱਲ ਮੋਟੀਵੇਟ ਹੋਵਾਂ, ਤੇ ਕਿਉਂਕਿ ਉਹਨਾਂ ਦੀ ਕਾਫੀ ਰਿਸਪੌਂਸਿਬਿਲਟੀਜ਼ ਤੇ ਕਾਫੀ ਪਾਵਰ ਅਥਾਰਟੀਜ਼ ਹੁੰਦੀਆਂ ਨੇ ਜਿਹਦੇ ਨਾਲ ਆਪਾਂ ਸੁਸਾਇਟੀ 'ਚ ਕਾਫੀ ਵਧੀਆ ਚੇਂਜ ਲੈ ਕੇ ਆ ਸਕਦੇ ਹਾਂ। ਤੇ ਇਸ ਲਈ ਮੈਂ ਸ਼ੁਰੂ ਤੋਂ ਹੀ after my college civil services preparation ਕਰਨੀ ਸ਼ੁਰੂ ਕਰਤੀ ਸੀ।
ਕਲਿੱਕ ਕੀ ਕੀਤਾ ਸੀਗਾ? ਕਿਸ ਚੀਜ਼ ਨੇ ਇਨਸਪਾਇਰ ਜ਼ਿਆਦਾ ਕੀਤਾ ਸੀ? ਕਲਿੱਕ ਕੀ ਹੋਇਆ ਸੀਗਾ?
ਹਾਂਜੀ ਸਰ, ਕਲਿੱਕ ਇਹ ਹੈ ਕਿ ਬੀਇੰਗ ਐਨ IAS ਜਾਂ ਫਿਰ IPS ਜਾਂ ਫਿਰ ਕੋਈ ਵੀ ਸਿਵਲ ਸਰਵੈਂਟ, ਤੁਹਾਡੇ ਕੋਲ ਇੱਕ ਅਥਾਰਟੀ ਜਾਂ ਰਿਸਪੌਂਸਿਬਿਲਟੀ ਹੁੰਦੀ ਹੈ। ਤੁਸੀਂ ਪੀਪਲ ਦੇ ਲਾਈਫਸ ਦੇ ਵਿੱਚ ਚੇਂਜਸ ਲੈ ਕੇ ਆ ਸਕਦੇ ਹੋ ਤੇ ਇੱਕ ਆਪਣੇ ਦੇਸ਼ ਦੀ ਸੇਵਾ ਕਰ ਸਕਦੇ ਹੋ ਤਨੋਂ ਮਨੋਂ ਦਿਲੋਂ। ਐਂਡ ਇਹੀ ਮੇਰਾ ਏਮ ਸੀ ਤੇ ਇਸ ਕਰਕੇ ਮੈਂ ਪ੍ਰਿਪਰੇਸ਼ਨ ਸ਼ੁਰੂ ਕਰਤੀ ਸੀ ਆਫਟਰ ਮਾਈ ਗ੍ਰੈਜੂਏਸ਼ਨ। ਹਾਂਜੀ ਸਰ।
ਹਾਂ।
ਮੈਨੂੰ ਇਹ ਵੀ ਪਤਾ ਲੱਗਾ ਕਿ ਤੁਸੀਂ ਡਿਫੈਂਸ ਦੀ ਸਰਵਿਸ ਛੱਡ ਕੇ ਸਿਵਲ ਵੱਲੋਂ ਤੁਸੀਂ ਜ਼ਿਆਦਾ ਅਟਰੈਕਟ ਹੋਏ ਸੀਗੇ ਤੇ ਤੁਸੀਂ ਡਿਫੈਂਸ ਦੀ ਜੌਬ ਛੱਡ ਕੇ UPSC ਦੇ ਐਗਜ਼ਾਮਸ ਦਿੱਤੇ ਨੇ। ਥੋੜਾ ਉਸ ਬਾਰੇ ਵੀ ਦੱਸਣਾ, ਉਹ ਕਿਸ ਤਰ੍ਹਾਂ ਸਬਬ ਬਣਿਆ ਸੀ?
ਹਾਂਜੀ ਸਰ, ਮੈਂ actually Assistant Commandant in Border Security Force select ਹੋ ਚੁੱਕਿਆ ਸੀਗਾ 2022 ਦੇ ਵਿੱਚ। ਹਾਲਾਂਕਿ ਜਦ ਮੈਂ ਸ਼ੁਰੂ ਕੀਤੀ ਸੀ ਪ੍ਰੈਪਰੇਸ਼ਨ ਤਾਂ ਮੈਂ ਸਿਵਲ ਸਰਵਿਸਿਜ਼ ਦੀ ਸ਼ੁਰੂ ਕੀਤੀ ਸੀ। ਡਿਊਰਿੰਗ ਮਾਈ ਪ੍ਰੈਪਰੇਸ਼ਨ ਤਾਂ ਮੈਨੂੰ ਇਸ ਐਗਜ਼ਾਮ ਬਾਰੇ ਪਤਾ ਲੱਗਾ ਸੀ CAPF, ਤਾਂ ਮੈਂ ਉਹ ਦਿੱਤਾ ਸੀਗਾ ਤੇ ਲੱਕੀਲੀ, ਫੋਰਚੂਨੇਟਲੀ ਉਹ ਮੇਰਾ ਕਲੀਅਰ ਹੋ ਗਿਆ ਸੀ। ਪਰ ਡਿਊਰਿੰਗ ਮਾਈ ਟ੍ਰੇਨਿੰਗ ਪੀਰੀਅਡ ਮੇਰਾ ਲਾਸਟ ਈਅਰ ਵੀ ਇੰਟਰਵਿਊ ਆਇਆ ਸੀਗਾ ਸਿਵਲ ਸਰਵਿਸਿਜ਼ ਦਾ, ਤੇ ਇਸ ਕਰਕੇ ਮੈਨੂੰ ਇਹ ਇੱਕ ਡਿਸੀਜਨ ਲੈਣਾ ਪਿਆ ਕਿ ਮੈਨੂੰ ਉਸ ਵੱਲ ਰਹਿਣਾ ਚਾਹੀਦਾ ਹੈ BSF ਵੱਲ ਕਿ ਤਾਂ ਜਾਂ ਮੈਨੂੰ ਸਿਵਲ ਸਰਵਿਸਿਜ਼ ਵੱਲ ਆਉਣਾ ਚਾਹੀਦਾ ਹੈ। ਤੇ ਇਸ ਕਰਕੇ ਮੈਂ ਇੱਕ ਰਿਸਕੀ ਡਿਸੀਜਨ ਲੈ ਕੇ ਸਿਵਲ ਸਰਵਿਸਿਜ਼ ਵੱਲ ਜ਼ਿਆਦਾ ਮੋਟੀਵੇਟ ਹੋ ਗਿਆ ਤੇ ਮੈਂ ਉਹਦੀ ਤਿਆਰੀ ਜ਼ਿਆਦਾ ਸ਼ੁਰੂ ਕਰਤੀ ਸੀ ਸਰ।
ਤੇ ਡਿਫੈਂਸ ਦੇ ਵਿੱਚ ਐਕਸਪੀਰੀਅੰਸ ਹੁੰਦੇ ਦਾ ਕਿਸ ਤਰ੍ਹਾਂ ਦਾ ਰਿਹਾ? ਠੀਕ ਨਹੀਂ ਸੀ ਜਾਂ ਉੱਥੇ ਮਨ ਨਹੀਂ ਲੱਗਾ ਡਿਫੈਂਸ ਦੇ ਵਿੱਚ, BSF ਦੇ ਵਿੱਚ?
ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਉਹ ਵੀ ਇੱਕ ਕਾਫੀ ਰੈਪਿਊਟਿਡ ਆਰਗੇਨਾਈਜੇਸ਼ਨ ਹੈਗੀ ਹੈ ਤੇ ਗਰੁੱਪ ਏ ਸਰਵਿਸ ਸੀਗੀ ਕਿ ਇੱਕ ਰਿਸਪੋਂਸੀਬਿਲਟੀ, ਗ੍ਰੇਟ ਰਿਸਪੋਂਸੀਬਿਲਟੀ ਹੁੰਦੀ ਹੈ ਅਸਿਸਟੈਂਟ ਕਮਾਂਡੈਂਟ ਨੂੰ। ਤੇ ਇਹ ਮੇਰਾ ਹੀ ਏਮ ਸੀਗਾ ਕਿ ਮੈਂ ਸਿਵਲ ਸਰਵਿਸਿਜ਼ ਵੱਲ ਜਾਣਾ ਹੈਗਾ। ਇਸ ਕਰਕੇ ਉਸ ਦੇ ਬਾਰੇ ਕੁਝ ਨੈਗੇਟਿਵ ਇੱਦਾਂ ਦਾ ਮੇਰੇ ਮਾਈਂਡ 'ਚ ਆਇਆ ਵੀ ਨਹੀਂ ਸੀਗਾ ਕਿ ਮੈਨੂੰ ਛੱਡਣਾ ਪੈਣਾ ਕਿ ਨਹੀਂ। ਉਹ ਤਾਂ ਇੱਕ ਕੋਇਨਸੀਡੈਂਸ ਹੋ ਗਿਆ ਸੀਗਾ ਕਿ ਮੇਰਾ ਇੰਟਰਵਿਊ ਉੱਥੇ ਆ ਗਿਆ ਸੀ ਸਿਵਲ ਸਰਵਿਸਿਜ਼ ਦਾ। ਇਸ ਕਰਕੇ ਮੈਂ ਇਹ ਡਿਸੀਜਨ ਲਿੱਤਾ ਸੀ ਕਿ ਮੈਂ ਸਿਵਲ ਸਰਵਿਸਿਜ਼ ਲਈ ਪ੍ਰਿਪੇਅਰ ਕਰਾਂ ਜ਼ਿਆਦਾ।
ਹੁਣ ਫਰਦਰ ਕੀ ਏਮ ਹੈ ਤੁਹਾਡਾ, ਕਿਸ ਫੀਲਡ 'ਚ ਜਾਣਾ ਚਾਹੋਗੇ?
ਬੇਸਡ ਔਨ my rank ਤੇ ਮੇਰਾ ਰਿਜ਼ਲਟ ਜੋ ਹੈਗਾ, ਤੇ ਮੈਨੂੰ ਲੱਗਦਾ ਹੈ ਕਿ IPS may be ਹੋ ਸਕਦਾ, ਤੇ ਮੈਂ ਤਿਆਰੀ ਆਪਣੀ ਸ਼ੁਰੂ, ਮਤਲਬ ਦੁਬਾਰਾ ਸ਼ੁਰੂ ਕਰਾਂਗਾ ਕਿ ਮੈਨੂੰ ਦੁਬਾਰਾ ਇੱਕ ਵਧੀਆ ਜੇ ਹੋ ਸਕੇ ਤਾਂ ਐਲੋਕੇਟ, ਅਗਰ ਸਰਵਿਸ ਵਧੀਆ ਹੋਗੀ ਤਾਂ, ਜਿਹੜੀ ਵੀ ਸਰਵਿਸ ਹੋਗੀ ਤਾਂ ਪਹਿਲਾਂ ਤਾਂ ਵੈਰੀ ਮੱਚ ਗ੍ਰੇਟਫੁਲ ਹਾਂ ਗੋਡ ਦੇ ਤੇ ਕਿ ਮੇਰਾ ਨਾਮ ਆ ਗਿਆ, ਬਟ ਫਿਰ ਵੀ ਇੰਪਰੂਵਮੈਂਟ ਲਈ ਮੈਂ ਕੋਸ਼ਿਸ਼ ਕਰਾਂਗਾ ਅੱਗੇ ਫਿਊਚਰ 'ਚ ਇਸ UPSC exam ਨੂੰ, ਕਿਉਂਕਿ ਮੇਰਾ ਅਟੈਂਪਟ ਹੈ ਹਜੇ। ਹਾਂਜੀ ਸਰ।
ਤੇ ਜੇ IPS clear ਕਰਦੇ ਹੋ ਤੇ ਕੀ ਭਾਵਨਾ ਲੈ ਕੇ ਕੰਮ ਕਰੋਗੇ ਮਨ 'ਚ, ਕਿਸ ਤਰ੍ਹਾਂ ਤੁਸੀਂ ਲੋਕਾਂ ਲਈ ਕਿਸ ਤਰ੍ਹਾਂ ਸੇਵਾ ਕਰੋਗੇ, ਥੋੜਾ ਦੱਸਣਾ, ਔਰ ਕਿਹੜੇ ਕਿਹੜੇ ਫੀਲਡਸ ਦੇ ਲਈ ਤੁਸੀਂ ਮਤਲਬ ਕਿ ਸੇਵਾ ਕਰਨਾ ਚਾਹੋਗੇ?
ਜੇ ਮੈਨੂੰ IPS ਮਿਲਦੀ ਹੈ ਤਾਂ ਬਹੁਤ ਹੀ ਵਧੀਆ ਗੱਲ ਹੈ ਜੀ। ਇੱਕ ਬਹੁਤ ਹੀ ਰਿਸਪੋਂਸੀਬਿਲਟੀ ਵਾਲੀ ਜੋਬ ਹੈ, great responsibility, law and order maintain ਕਰਨਾ ਹੁੰਦਾ ਹੈ। ਤੇ ਮੈਂ ਪੂਰੇ ਆਪਣੇ ਜਜ਼ਬੇ ਨਾਲ ਤੇ ਆਪਣੇ ਮੋਟੀਵੇਸ਼ਨ ਐਂਡ ਓਨੈਸਟੀ ਨਾਲ ਆਪਣੀ ਡਿਊਟੀਜ਼ ਨਿਭਾਵਾਂਗਾ ਜੋ ਵੀ ਮੈਨੂੰ ਗਵਰਨਮੈਂਟ ਦੇਗੀ। ਤੇ ਇਸ ਕਰਕੇ ਜੋ ਵੀ ਹੋ ਸਕੇਗਾ ਮੈਂ ਵਧੀਆ ਕਰਾਂਗਾ ਜੀ। ਹਾਂਜੀ।
ਤੇ ਹੁਣ ਅਸੀਂ ਗੁਰਕਵਲ ਦੇ ਮਾਤਾ ਔਰ ਪਿਤਾ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਨੂੰ ਹੁਣ ਕਿਸ ਤਰ੍ਹਾਂ ਲੱਗ ਰਿਹਾ ਔਰ ਉਹ ਅੱਗੇ ਵਾਸਤੇ ਉਹਨਾਂ ਲਈ ਕੀ ਕਾਮਨਾ ਕਰਦੇ ਨੇ। ਤੇ ਸਭ ਤੋਂ ਪਹਿਲਾਂ ਉਹਨਾਂ ਦੇ ਫਾਦਰ ਨਾਲ ਹੀ ਗੱਲ ਕਰ ਲੈਂਦੇ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਕਿਵੇਂ ਦਾ ਲੱਗ ਰਿਹਾ? ਕਿਉਂਕਿ ਤੁਸੀਂ ਖੁਦ ਆਫੀਸਰ ਰਹੇ ਹੋ ਤੇ ਹੁਣ ਜਦ ਬੇਟਾ ਵੀ ਆਫੀਸਰ ਬਣਨ ਜਾ ਰਿਹਾ, ਤਾਂ ਕਿਵੇਂ ਦਾ ਲੱਗ ਰਿਹਾ?
ਸਾਡੇ ਵਾਸਤੇ ਤੇ ਇਹ ਤੋਂ ਹੋਰ ਵਧੀਆ ਖੁਸ਼ੀ ਦਾ ਪਲ ਹੋ ਹੀ ਨਹੀਂ ਸਕਦਾ ਕੋਈ। ਅਸੀਂ ਤੇ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਦੀ ਬਖਸ਼ਿਸ਼ ਨਾਲ ਹੀ ਇੱਥੇ ਤੱਕ ਸਾਡਾ ਬੱਚਾ ਪਹੁੰਚਿਆ। ਤੇ ਅਸੀਂ ਇਹੀ ਵਿਸ਼ ਕਰਦੇ ਹਾਂ ਕਿ ਸਾਡਾ ਬੱਚੇ ਨੂੰ ਜਿਹੜੀ ਵੀ ਮਿਲਦੀ ਹੈ ਪੋਸਟ, IAS ਮਿਲਦੀ ਹੈ, IPS ਮਿਲਦੀ ਹੈ, ਉਹ ਆਪਣਾ ਇਮਾਨਦਾਰੀ ਨਾਲ ਕੰਮ ਕਰੇ, ਤਗੜਾ ਹੋ ਕੇ ਮਿਹਨਤ ਕਰੇ, ਸਰਕਾਰ ਦੇ ਜਿਹੜੇ ਵੀ ਉਹਨੂੰ ਜ਼ਿੰਮੇਵਾਰੀ ਲਾਂਦੀ ਹੈ, ਉਹਨੂੰ ਇਮਾਨਦਾਰੀ ਨਾਲ ਨਿਭਾਵੇ।
ਜਿਸ ਤਰ੍ਹਾਂ ਕਿ ਉਸਨੇ ਦੱਸਿਆ ਕਿ ਉਸਨੇ BSF ਦੀ ਜੌਬ ਛੱਡ ਕੇ ਸਿਵਲ ਸਰਵਿਸਿਜ਼ ਗਰਾਊਂਡ ਤੇ ਆਉਣਾ, ਉਹਨੇ ਬਾਰਡਰ ਛੱਡ ਕੇ ਉਹਨੇ ਇੱਥੇ ਫੀਲਡ ਦੇ ਵਿੱਚ ਰਹਿਣਾ ਪਸੰਦ ਕੀਤਾ। ਤੇ ਜਦੋਂ ਉਹਨੇ ਡਿਸੀਜਨ ਲਿਆ, ਤੁਹਾਨੂੰ ਕਿਵੇਂ ਦਾ ਲੱਗਿਆ ਸੀ?
ਬੜਾ ਟਫ ਡਿਸੀਜਨ ਸੀ, ਪਰ ਉਹ ਬੇਟੇ ਦਾ ਇਹ ਮਾਈਂਡ ਸੀ ਕਿ ਮੈਂ ਸਿਵਲ ਸਰਵਿਸ ਜਾਣਾ ਹੈ, ਤੇ ਅਸੀਂ ਉਹਨੂੰ ਪੂਰੀ ਸਪੋਰਟ ਦਿੱਤੀ ਕਿ ਜੋ ਤੇਰੇ ਵਾਸਤੇ ਠੀਕ ਲੱਗਦਾ ਤੈਨੂੰ, ਤੇ ਤੂੰ ਉੱਧਰ ਚਲਾ ਜਾ।
ਬੀਇੰਗ ਏ ਮਦਰ ਕਿਸ ਤਰ੍ਹਾਂ ਲੱਗ ਰਿਹਾ?
बहुत अच्छा लग रहा है। We are proud, proud of Gurkanwal Singh. ਮਤਲਬ ਵਰਡਸ ਹੀ ਨਹੀਂ ਹੈਗੇ ਕਿ ਮੈਂ ਐਕਸਪ੍ਰੈਸ ਕਰ ਸਕਾਂ। ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ।
ਬਚਪਨ ਤੋਂ ਕਿਵੇਂ ਦੇ ਸੀਗੇ ਪੜ੍ਹਾਈ ਦੇ ਵਿੱਚ?
ਸ਼ੁਰੂ ਤੋਂ, ਮਤਲਬ ਬਚਪਨ ਤੋਂ ਇਹਦਾ ਸੀ ਕਿ ਮੈਂ ਇਹਨੂੰ IAS ਅਫਸਰ ਬਣਾਉਣਾ। ਮੇਰੀ ਬੇਟੀ ਡਾਕਟਰ ਹੈ ਤੇ ਮੇਰੇ ਦਿਮਾਗ ਸੀ ਕਿ ਮੈਂ ਬੇਟੀ ਨੂੰ ਡਾਕਟਰ ਬਣਾਉਣਾ ਤੇ ਬੇਟੇ ਨੂੰ IAS ਅਫਸਰ। ਔਰ ਸ਼ੁਰੂ ਤੋਂ ਇਹਦੇ ਦਿਮਾਗ 'ਚ ਭਰਿਆ ਹੋਇਆ ਸੀ ਕਿ ਆਪਾਂ ਮਿਹਨਤ ਕਰਨੀ ਹੈ ਤੇ ਇਸ ਮੁਕਾਮ ਤੇ ਪਹੁੰਚਣਾ IAS।
ਤੇ ਹੁਣ ਜੇ ਉਹ IPS ਕਰਦਾ ਤੇ ਫਿਰ ਕਿਵੇਂ ਦਾ ਲੱਗੇਗਾ?
ਬਹੁਤ ਅੱਛਾ ਲੱਗੇਗਾ, ਉਹ ਵੀ ਬਹੁਤ ਵਧੀਆ ਜੀ, ਬਹੁਤ। ਇਸ ਸਟੇਜ ਤੇ ਪਹੁੰਚਣਾ ਹੀ ਬਹੁਤ ਮੁਸ਼ਕਿਲ ਹੈ। ਸਾਡੇ ਬੱਚੇ ਨੇ ਬਹੁਤ ਮਿਹਨਤ ਕੀਤੀ, ਉਹ ਮਿਹਨਤ ਦਾ ਫਲ ਬਾਬਾ ਜੀ ਨੇ ਦਿੱਤਾ। ਬਹੁਤ ਸ਼ੁਕਰਗੁਜ਼ਾਰ ਹਾਂ ਆਪਾਂ ਬਾਬਾ ਜੀ ਦੇ ਕਿ ਬਾਬਾ ਜੀ ਨੇ ਸਾਨੂੰ ਮਤਲਬ ਇਸ ਮੁਕਾਮ ਤੇ ਪਹੁੰਚਾਇਆ ਸਾਡੇ ਬੇਟੇ ਨੂੰ। ਬਹੁਤ ਖੁਸ਼ ਹਾਂ।
ਤੇ ਕਦੀ ਐਵੇਂ ਵੀ ਹੋਇਆ ਕਿ ਗੁਰਕਵਲ ਦਾ ਪੜ੍ਹਾਈ 'ਚ ਮਨ ਨਾ ਲੱਗਿਆ ਹੋਵੇ ਤੇ ਡਾਂਟ ਕੇ ਬਿਠਾਇਆ ਹੋਇਆ ਕਿ ਨਹੀਂ ਤੂੰ?
ਨਹੀਂ, ਨਹੀਂ, ਬਹੁਤ ਸ਼ੁਰੂ ਤੋਂ ਬਹੁਤ ਸਟੂਡੀਅਸ ਬੱਚਾ ਰਿਹਾ, ਬਹੁਤ ਜ਼ਿਆਦਾ। ਇਹਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ ਪਈ ਕਿ ਤੂੰ ਪੜ੍ਹ ਲੈ। ਹੁਣ ਵੀ ਇਹ ਬਹੁਤ ਸਿੰਸੈਰਿਟੀ ਨਾਲ ਆਪਣੀ ਤਿਆਰੀ ਕਰ ਰਿਹਾ ਸੀ। ਅਸੀਂ ਇਹਦੇ ਨਾਲ ਸੀ ਸਾਰੇ ਜਣੇ, ਮੈਂ, ਮੇਰੇ ਹਸਬੈਂਡ, ਮੇਰੀ ਬੇਟੀ, ਸਾਰੇ ਜਣੇ। ਹੁਣ ਮੇਰੇ ਜਵਾਈ ਜਸਕੰਵਲ ਸਿੰਘ, ਉਹਨਾਂ ਦੀ ਬਹੁਤ ਸਪੋਰਟ ਰਹੀ ਇਹਨੂੰ ਡਿਊਰਿੰਗ, ਹਾਂ, ਉਹ IRS ਨੇ, ਉਹਨਾਂ ਦੀ ਬਹੁਤ ਸਪੋਰਟ ਰਹੀ। ਇੰਟਰਵਿਊ ਦੇ ਟਾਈਮ ਉਹਨਾਂ ਨੇ ਬਹੁਤ ਇਹਦੀ ਹੈਲਪ ਕੀਤੀ ਹੈ ਜਸਕੰਵਲ ਸਿੰਘ ਜੀ ਨੇ, ਬਹੁਤ ਜ਼ਿਆਦਾ। We are proud of my son and my son in law. ਹਾਂਜੀ।
ਤੋ ਇੱਕ ਵਾਰ ਦੁਬਾਰਾ ਗੁਰਕਵਲ ਕੋਲ ਚੱਲਦੇ ਹਾਂ। ਗੁਰਕਵਲ, ਤੁਸੀਂ ਹੁਣ ਯੂਥ ਲਈ ਤੁਹਾਡੇ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਤੁਸੀਂ ਤਾਂ ਇੱਕ ਮੁਕਾਮ ਹਾਸਲ ਕੀਤਾ, ਮਿਹਨਤ ਕੀਤੀ ਹੈ। ਜਿਹੜਾ ਅੱਜ ਦਾ ਨੌਜਵਾਨ ਹੈ ਜਾਂ ਤੁਹਾਡੇ ਤੋਂ ਛੋਟੇ ਜਿਹੜੇ ਹੈਗੇ ਨੇ ਯੂਥ, ਉਹਨਾਂ ਨੂੰ ਤੁਸੀਂ ਕੀ ਕਹਿਣਾ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਯੂਥ ਲਈ ਮੇਰਾ ਇਹੀ ਸੁਨੇਹਾ ਹੈ ਕਿ ਆਪਣੇ ਤੇ ਵਿਸ਼ਵਾਸ ਰੱਖਣ ਤੇ ਕੌਨਫੀਡੈਂਟ ਰਹਿਣ।
ਰੱਬ ਨੇ ਸਭ ਲਈ ਕੁਛ ਨਾ ਕੁਛ ਬਣਾਇਆ ਹੁੰਦਾ ਹੈ। ਕਦੇ ਵੀ ਆਪਣੇ ਮਨ ਨੂੰ ਡੋਲਣਾ ਨਹੀਂ ਹੈਗਾ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਹੈਗਾ। ਤੇ ਬਸ ਇਹੀ ਮੈਂ ਕਹੂੰਗਾ, ਜੋ ਵੀ ਉਹ ਕੰਮ ਕਰ ਰਹੇ ਨੇ, ਚਾਹੇ ਇਸ ਐਗਜ਼ਾਮ ਲਈ ਪ੍ਰੈਪਰੇਸ਼ਨ ਕਰ ਰਹੇ ਨੇ, ਚਾਹੇ ਹੋਰ ਆਪਣੀ ਮਿਹਨਤ ਕਰ ਰਹੇ ਨੇ, ਹਾਰਡ ਵਰਕ ਕਰ ਰਹੇ ਨੇ, ਤੇ ਰੱਬ 'ਤੇ ਵਿਸ਼ਵਾਸ ਰੱਖਣ ਤੇ ਉਹਨਾਂ ਨੂੰ ਜ਼ਰੂਰ ਮਿਲੇਗਾ ਜੋ ਉਹਨਾਂ ਨੇ ਸੋਚਿਆ ਹੈਗਾ ਅੱਗੇ ਫਿਊਚਰ 'ਚ।
ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ Chirag Sharma, Ajit web TV, Jalandhar.